ਜੰਮੂ ਦੇ ਵਿੱਚ ਜਿੱਥੇ ਬੰਬ ਚੱਲੇ ਆ ਚਾਰ ਸਿੱਖ ਭਾਈਚਾਰੇ ਨਾਲ ਸੰਬੰਧਿਤ ਉਹ ਸਾਡੇ ਵੀਰ ਉੱਥੇ ਸ਼ਹੀਦ ਹੋ ਗਏ ਉਹਨਾਂ ਨੂੰ 5-5 ਲੱਖ ਰੁਪਈਆ ਪਰਿਵਾਰ ਨੂੰ ਮਾਨੀ ਸਹਾਇਤਾ ਜਿਹੜੀ ਦਿੱਤੀ ਜਾਊਗੀ ਦੂਸਰਾ ਗਿਆਨੀ ਮੋਹਨ ਸਿੰਘ ਜੀ ਜਿਹੜੇ ਸੱਚਗੰਨ ਸ਼੍ਰੀ ਦਰਬਾਰ ਸਾਹਿਬ ਦੇ ਲੰਬਾ ਅਰਥਾ ਮੁੱਖ ਗ੍ਰਾਂਥੀ ਵੀ ਰਹੇ ਆ ਉਹ ਪਹਿਲੇ ਦਿਨੀ ਸਾਨੂੰ ਵਿਛੋੜਾ ਦੇ ਗਏ ਪਿਤਰ ਯਾਦ ਵਿੱਚ ਇੱਕ ਭੋਗ ਅਸੀਂ ਡਿਸਾਈਡ ਕਰ ਲਾਂਗੇ 18 ਤੋਂ ਬਾਅਦ ਉਹ ਮਹਾਨ ਬੁੰਗਾ ਬਾਬਾ ਕਰਮਕ ਸਿੰਘ ਜੀ ਦੇ ਬੁੰਗੇ ਦੇ ਵਿੱਚ ਉਹਨਾਂ ਦੀ ਯਾਦ ਵਿੱਚ ਉਹ ਭੋਗ ਪਾਇਆ ਜਾਊਗਾ। ਯਾਨੀ ਮੋਰ ਸਿੰਘ ਉਹਨਾਂ ਦੀ ਤਸਵੀਰ ਉਹਨਾਂ ਦੇ ਨਾਲ ਡਾਕਟਰ ਮਨਮੋਹਨ ਸਿੰਘ ਉਹਨਾਂ ਦੀ ਤਸਵੀਰ ਤੇ ਬਾਬੇ ਬਾਬਾ ਦਵਿੰਦਰ ਸਿੰਘ ਹੀ ਰੱਗਵੇ ਵਾਲੇ ਦਵਿੰਦਰ ਸਿੰਘ ਜੀ ਨਾ ਦਵਿੰਦਰ ਜੀ ਬਾਬਾ ਸੌਰੀ ਬਾਬਾ ਇੰਦਰਜੀਤ ਸਿੰਘ ਜੀ ਰੱਗਵੇ ਵਾਲੇ ਬਹੁਤ ਬੰਦਗੀ ਵਾਲੀ ਰੂਹ ਸੀ ਸਾਡੇ ਤੋਂ ਪਿੱਛੜ ਗਈ। ਉਹਨਾਂ ਦੀ ਤਸਵੀਰ ਤੇ ਸਰਦਾਰ ਰਣਜੀਤ ਸਿੰਘ ਜੀ ਚੀਮਾ ਬਾਬਾ ਪੀਛਲ ਸਿੰਘ ਜੀ ਮੁਖੀ ਤਾਰਨਾ ਦਲ ਉਹਨਾਂ ਦੀ ਤਸਵੀਰ ਦਾ ਵੀ ਜਿਹੜਾ ਅੱਜ ਇਹ ਫੈਸਲਾ ਕੀਤਾ ਕੀਤਾ ਗਿਆ ਲਾਉਣ ਦਾ ਵਿੱਚ ਜੰਮੂ ਦੇ ਵਿੱਚ ਜਿੱਥੇ ਬੰਬ ਚੱਲੇ ਆ ਚਾਰ ਸਿੱਖ ਭਾਈਚਾਰੇ ਨਾਲ ਸੰਬੰਧਤ ਉਹ ਸਾਡੇ ਵੀਰ ਉੱਥੇ ਸ਼ਹੀਦ ਹੋ ਗਏ ਉਹਨਾਂ ਨੂੰ 5-5 ਲੱਖ ਰੁਪਈਆ ਪਰਿਵਾਰ ਨੂੰ ਮਾਲੀ ਸਹਾਇਤਾ ਜਿਹੜੀ ਦਿੱਤੀ ਜਾਊਗੀ ਤੇ ਬੱਚੇ ਜਿਹੜੇ ਆ ਉਹਨਾਂ ਨੂੰ ਉਸ ਦਿਨ ਸਾਡਾ ਸਕੱਤਰ ਗਿਆ ਵੀ ਸੀ ਉਹਨਾਂ ਨੂੰ ਕਿਹਾ ਸੀ ਅਸੀਂ ਵੀ ਤੁਹਾਡਾ ਇਲਾਜ ਵੀ ਅਸੀਂ ਆਪਣੇ ਗੁਰੂ ਰਾਮਦਾਸ ਮੈਡੀਕਲ ਯੂਨੀਵਰਸਿਟੀ ਚ ਕਰਾ ਦਿੰਨੇ ਪਰ ਉਹ ਕਹਿੰਦੇ ਕੋਈ ਨਹੀਂ ਸਾਡਾ ਇੱਥੇ ਠੀਕ ਹੋ ਰਿਹਾ ਇਸ ਕਰਕੇ ਉਹਨਾਂ ਨੂੰ ਤੁਰੰਤ ਤੇ ਸਹਾਇਤਾ ਦਿੱਤੀ ਜਾਊਗੀ ਦੂਸਰਾ ਗਿਆਨੀ ਮੋਹਨ ਸਿੰਘ ਜੀ ਜਿਹੜੇ ਸੱਚ ਗੰਨ ਸ਼੍ਰੀ ਦਰਬਾਰ ਸਾਹਿਬ ਦੇ ਲੰਬਾ ਅਰਸਾ ਮੁੱਖ ਗ੍ਰਾਂਥੀ ਵੀ ਰਹੇ ਆ ਉਹ ਪਿਛਲੇ ਦਿਨੀ ਸਾਨੂੰ ਵਿਛੋੜਾ ਦੇ ਗਏ ਜਿਨ੍ਹਾਂ ਦੀ ਅੰਤਮ ਅਰਦਾਸ 18 ਤਰੀਕ ਨੂੰ ਕੈਨੇਡਾ ਹੋਣੀ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਫੈਸਲਾ ਕੀਤਾ ਕਿ ਉਹਦੇ ਭੋਗ ਤੋਂ ਉਹਨਾਂ ਦੇ ਭੋਗ ਤੋਂ ਬਾਅਦ ਉਹਨਾਂ ਦੀ ਪਵਿੱਤਰ ਯਾਦ ਵਿੱਚ ਇੱਕ ਭੋਗ ਅਸੀਂ ਡਿਸਾਈਡ ਕਰ ਲਾਂਗੇ 18 ਤੋਂ ਬਾਅਦ ਉਹ ਮਹਾਨ ਬੁੰਗਾ ਬਾਬਾ ਕਰਵਕ ਸਿੰਘ ਜੀ ਦੇ ਬੁੰਗੇ ਦੇ ਵਿੱਚ ਉਹਨਾਂ ਦੀ ਯਾਦ ਵਿੱਚ ਉਹ ਭੋਗ ਪਾਇਆ ਜਾਊਗਾ ਤੇ ਉਹਨਾਂ ਦੇ ਪਰਿਵਾਰ ਦੀ ਵੀ ਅੱਜ ਮੇਰੇ ਨਾਲ ਜਿਹੜਾ ਗੱਭੇ ਕਿਉਂਕਿ ਮੈਂ ਉਹhle ਨਹੀਂ ਟੈਲੀਫੋਨ ਤੇ ਆ ਚੁੱਕਾ ਉਹਨਾਂ ਦੀ ਵੀ ਮਨਸ਼ਾ ਸੀਗੀ ਭਈ ਅਸੀਂ ਜਦੋਂ ਆਵਾਂਗੇ ਉਦੋਂ ਭੋਗ ਪਾਇਆ ਜਾਵੇ ਪਰ ਚਲੋ ਜਦੋਂ ਆਣਗੇ ਫਿਰ ਉਹ ਆਪ ਪਰਿਵਾਰ ਪੁਆ ਲੂਗਾ ਤੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਕੋਲੋਂ ਇਹ ਕਿਉਂਕਿ ਉਹਨਾਂ ਦੀ ਮਹਾਨ ਸੇਵਾ ਆ ਦੂਸਰਾ ਮੈਂ ਦੱਸਦੇ ਆ ਜਿੱਥੇ ਰੈਣ ਬਸੇਰਾ ਸੀ ਉਹਨਾਂ ਦਾ ਉਹ ਘਰ ਵੀ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਇਸ ਪਵਿੱਤਰ ਧਰਮ ਨੂੰ ਆਪਣੇ ਨਾਲ ਸ਼੍ਰੋਮਣੀ ਕਮੇਟੀ ਦੇ ਨਾਮ ਕਰਵਾ ਗਏ ਆ ਸੋ ਉਹਨਾਂ ਦਾ ਜਾਣਾ ਕਿਉਂਕਿ ਉਮਰ ਘਮਾ 84 ਸਾਲ ਦੀ ਸੀ ਪਰ ਜਾਣਾ ਜਿਹੜਾ ਆ ਉਹ ਬਹੁਤ ਦੁਖਦਾਈ ਹੈ ਦੂਜਾ ਪਿਛਲੇ ਦਿਨੀ ਸਰਦਾਰ ਮਨਮੋਹਨ ਸਿੰਘ ਜੀ ਡਾਕਟਰ ਮਨਮੋਹਨ ਸਿੰਘ ਜੀ ਪ੍ਰਧਾਨ ਮੰਤਰੀ ਸਾਹਿਬ ਉਹ ਸਾਨੂੰ ਵਿਛੋੜਾ ਦੇ ਗਏ ਯਾਨੀ ਮੋਹਨ ਸਿੰਘ ਉਹਨਾਂ ਦੀ ਤਸਵੀਰ ਉਹਨਾਂ ਦੇ ਨਾਲ ਡਾਕਟਰ ਮਨਮੋਹਨ ਸਿੰਘ ਉਹਨਾਂ ਦੀ ਤਸਵੀਰ ਤੇ ਬਾਬੇ ਬਾਬਾ ਦਵਿੰਦਰ ਸਿੰਘ ਜੀ ਰੱਤਵੇ ਵਾਲੇ ਦਵਿੰਦਰ ਸਿੰਘ ਜੀ ਨਾ ਇੰਦਰ ਜੀ ਬਾਬਾ ਸੌਰੀ ਬਾਬਾ ਇੰਦਰਜੀਤ ਸਿੰਘ ਜੀ ਰੱਤਵੇ ਵਾਲੇ ਬਹੁਤ ਬੰਦਗੀ ਵਾਲੀ ਰੂਹ ਸੀ ਸਾਡੇ ਤੋਂ ਵਿਛੜ ਗਈ ਉਹਨਾਂ ਦੀ ਤਸਵੀਰ ਤੇ ਸਰਦਾਰ ਰਣਜੀਤ ਸਿੰਘ ਜੀ ਚੀਮਾ ਜਿਹੜੇ ਉਹਗੇ ਅਕਾਲੀ ਤੇ ਸ਼੍ਰੋਮਣੀ ਕਮੇਟੀ ਦੇ ਲੰਬਾ ਅਰਸਾ ਸਾਡੇ ਮੈਂਬਰ ਵੀ ਰਹੇ ਉਹਨਾਂ ਦੀ ਤਸਵੀਰ ਤੇ ਉਹਨਾਂ ਦੀ ਯਾਦ ਦੇ ਵਿੱਚ ਜੇਣਾ ਸਾਡੇ ਕੋਲ ਚਾਰ ਪੰਜ ਇੰਸਟੀਟਿਊਸ਼ਨ ਆ ਫਤਿਹਗੜ੍ਹ ਉਹ ਕੋ ਦਿਖਾਂਗੇ ਕੋਈ ਆਡੀਟੋਰੀਅਮ ਜਾਂ ਹੋਰ ਉਹਨਾਂ ਦੇ ਨਾਂ ਤੇ ਉਹਦਾ ਜ਼ਰੂਰ ਨਾਮ ਰੱਖਿਆ ਜਾਊਗਾ ਸੋ ਇੱਕ ਅੱਜ ਜਿੱਥੋਂ ਆਪਾਂ ਹੁਣ ਆਉਣੇ ਆ ਗੁਰੂ ਰਾਮਦਾਸ ਪਾਤਸ਼ਾਹ ਜੀ ਲੰਗਰ ਤੋਂ ਇਹ ਕਈ ਵਾਰੀ ਇਤਨਾ ਮਹਿਸੂਸ ਹੁੰਦਾ ਵੀ ਸ਼ਾਇਦ ਇਹ ਪਾਸਾ ਵੱਖਰਾ ਆ। ਇਹ ਅਸੀਂ ਜਿਹੜੀ ਸਾਰੀ ਸਟਰੀਟ ਯਾਰ ਇਹਦਾ ਸੁੰਦਰੀਕਰਨ ਦਾ 2 3 4 ਸਾਲ ਪਹਿਲਾਂ ਜਦਨ ਕੀਤਾ ਸੀ ਕਿ ਇਹਨੂੰ ਕਰ ਲਈਏ ਆਪਾਂ ਤੇ ਉਹ ਕਾਰ ਸੇਵਾ ਵੀ ਬਾਬੇ ਭੂਰੀ ਆळ्या ਨੂੰ ਦੇਤੀ ਸੀ। ਤੇ ਹੁਣ ਅਸੀਂ ਫੈਸਲਾ ਕੀਤਾ ਵੀ ਆਉਂਦੇ ਦਿਨਾਂ ਦੇ ਵਿੱਚ ਕਿਉਂਕਿ ਇਹ ਜਿਹੜੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਤੇ ਇੱਧਰ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਆ ਉਹ ਲੋਕ ਕਿਉਂਕਿ ਜਿਹੜੇ ਆਪਾਂ ਘੈਂਡਾ ਘਰ ਵਾਲੇ ਪਾਸਿਓਂ ਆਉਂਦੇ ਆ ਤੇ ਸਾਰਾ ਉਧਰ ਪਲਾਜਾ ਖੂਬਸੂਰਤ ਆ ਇਹਦਾ ਸੁੰਦਰੀਕਰਨ ਵੀ ਜਿਹੜਾ ਆ ਉਹ ਤੁਰੰਤ ਕੀਤਾ ਜਾਊਗਾ ਸੋ ਸਾਡਾ ਵੀ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਬਾਬਾ ਪਿਸ਼ਾ ਸਿੰਘ ਜੀ ਮੁਖੀ ਤਰਨਾ ਦਲ ਉਹਨਾਂ ਦੀ ਤਸਵੀਰ ਦਾ ਵੀ ਜਿਹੜਾ ਅੱਜ ਇਹ ਫੈਸਲਾ ਕੀਤਾ ਕੀਤਾ ਗਿਆ ਲਾਉਣ ਦਾ